ਸਵਾ ਕੁ ਸੱਤ ਵਜੇ ਆਪਣੀ ਗਲੀ ਦੇ ਮੋੜ ਤੇ ਖੜ ਕੇ ਬੱਸ ਉਡੀਕਣ ਵਾਲਿਓ, ਆਪਣੇ school ਦੇ ਬੱਚੇ ਦੇ ਗਲ ਵਿੱਚ ਆਇਡੈਂਟੀ ਕਾਰਡ ਪਾਉਣ ਵਾਲਿਓ, ਆਪਣੇ school ਦੇ ਬੱਚੇ ਦੇ ਬੈਗ ਦੇ ਵਿੱਚ ਖੱਬੇ ਪਾਸੇ ਪਾਣੀ ਵਾਲੀ ਬੋਤਲ ਦੇ ਕੇ ਭੇਜਣ ਵਾਲਿਓ, ਬੜੇ ਬੜੇ ਸਕੂਲਾਂ 'ਚ ਪੜ੍ਹਾਉਣ ਵਾਲਿਓ, ਇਹ school, ਇਹ ਕਾਲਜ, ਇਹ ਯੂਨੀਵਰਸਿਟੀਆਂ ਸਾਡੇ ਕਦੇ ਵੀ ਮੁਕੱਦਰਾਂ ਵਿੱਚ ਨਹੀਂ ਸੀ ਹੋਣੀਆਂ। ਕਿਉਂਕਿ ਜਦੋਂ ਬਾਬਾ ਸਾਹਿਬ ਨੂੰ ਪੜ੍ਹਿਆ, ਪ੍ਰਵੀਨ ਭਾਜੀ ਗੌਰ ਕਰਿਓ, ਘੱਟੋ ਘੱਟ ਇਸ ਸੀਜ਼ਨ ਦੇ ਵਿੱਚ ਵੀਹ ਤੋਂ ਪੱਚੀ ਪ੍ਰੋਗਰਾਮਾਂ ਤੇ ਇਹ ਸੁਣਨ ਨੂੰ ਮਿਲਿਆ, ਪ੍ਰਬੰਧਕ ਕਮੇਟੀ ਵਾਲੇ ਪ੍ਰੋਗਰਾਮ ਕਰਨ ਤੋਂ ਬਾਅਦ ਕਹਿੰਦੇ, ਭਾਜੀ ਤੁਹਾਨੂੰ ਪੇਮੈਂਟ ਗੂਗਲ ਪੇ ਕਰ ਦਈਏ, ਤੁਹਾਨੂੰ ਪੇਮੈਂਟ ਪੇਟੀਐਮ ਕਰ ਦਈਏ, ਆਪਣਾ ਸਕੈਨਰ ਦਿਓ, ਤੁਹਾਨੂੰ ਪੇਮੈਂਟ ਆਨਲਾਈਨ ਕਰ ਦਈਏ। ਮੈਂ ਇੱਕਦਮ ਬਾਬਾ ਸਾਹਿਬ ਨੂੰ ਕਰਦਾ ਯਾਦ, ਬਾਬਾ ਤੁਸੀਂ ਦੁਨੀਆ ਤੋਂ ਗਏ, ਤੁਹਾਡੇ ਸਿਰ ਤੇ ਕਰਜ਼ਾ ਸੀ। ਯਾਦ ਰੱਖਿਓ, ਜਦੋਂ ਬਾਬਾ ਸਾਹਿਬ ambedkar ਦੁਨੀਆ ਤੋਂ ਗਏ, ਬਾਬਾ ਸਾਹਿਬ ਦੇ ਸਿਰ ਤੇ ਕਰਜ਼ਾ ਸੀ, ਬਾਬਾ ਸਾਹਿਬ ਕਰਜ਼ਾਈ ਹੋ ਕੇ ਗਏ। ਇਹ ਬਾਬਾ ਸਾਹਿਬ ਤੁਸੀਂ ਦੁਨੀਆ ਤੋਂ ਗਏ, ਤੁਹਾਡੇ ਸਿਰ ਤੇ ਕਰਜ਼ਾ ਸੀ। ਅੱਜ ਐਡੀ ਕਿਰਪਾ ਹੈ ਤੇਰੀ ਤੇਰੀ ਕੌਮ ਤੇ, ਇਹਨਾਂ ਦੇ ਮੋਬਾਈਲਾਂ ਵਿੱਚ ਵੀ ਪੈਸੇ ਆ, ਇਹਨਾਂ ਦੀਆਂ ਬੈਂਕਾਂ ਵਿੱਚ ਵੀ ਪੈਸੇ ਆ, ਇਹ ਬਾਬਾ ਸਾਹਿਬ ambedkar ਦੀ ਕਿਰਪਾ ਹੈ। ਉਹ ਸੀਨ ਯਾਦ ਕਰੋ ਜਦੋਂ ਬਾਬਾ ਸਾਹਿਬ ambedkar ਨੂੰ ਕਲਾਸ ਤੋਂ ਬਾਹਰ ਬੋਰੀ ਤੇ ਬਿਠਾਇਆ ਹੋਊਗਾ। ਉਹ ਸੀਨ ਯਾਦ ਕਰਕੇ ਦੇਖੋ, ਸੋਚ ਕੇ ਦੇਖੋ, ਬਿਸਲਰੀ ਪਾਣੀ ਪੀ ਰਹੇ ਹੋ, ਪੈਕਿੰਗ ਬੋਤਲਾਂ ਵਾਲਾ ਪਾਣੀ ਪੀ ਰਹੇ ਹੋ, ਉਹ ਵੀ ਸੀਨ ਯਾਦ ਕਰੋ ਜਦੋਂ ਇਹ ਬਾਬਾ ਸਾਹਿਬ ambedkar ਨੂੰ ਕਲਾਸ ਤੋਂ ਬਾਹਰ ਬੋਰੀ ਤੇ ਬਿਠਾਇਆ ਹੋਊਗਾ, ਜਦੋਂ ਘੜੇ ਵਿੱਚੋਂ ਪਾਣੀ ਪੀਣ ਤੋਂ ਰੋਕਿਆ ਹੋਊਗਾ, ਜਦੋਂ ਨਾਈ ਨੇ ਵਾਲ ਨਹੀਂ ਕੱਟੇ ਹੋਣਗੇ, ਜਦੋਂ ਬਾਬਾ ਸਾਹਿਬ ambedkar ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਬਣ ਕੇ ਆਏ, ਉਹਦੇ ਚਪੜਾਸੀ ਨੇ ਉਹਨੂੰ ਚਾਹ ਦਾ ਕੱਪ ਨਹੀਂ ਫੜਾਇਆ। ਬਾਬਾ ਸਾਹਿਬ ambedkar ਦੀ ਕਿਰਪਾ ਨਾਲ ਵਿਦੇਸ਼ਾਂ ਵਿੱਚ ਜਾਣ ਵਾਲਿਓ, ਦਿੱਲੀ ਏਅਰਪੋਰਟ ਤੇ ਖੜ ਕੇ ਬਾਏ ਬਾਏ ਇੰਡੀਆ ਲਿਖਣ ਵਾਲਿਓ, ਕੈਨੇਡਾ ਵਿੱਚ ਜਾ ਕੇ ਫੋਨ ਕਰਕੇ ਕਹਿਣ ਵਾਲਿਓ, ਮੰਮੀ ਪਾਪਾ ਅਸੀਂ ਕੈਨੇਡਾ 'ਚ ਪੀ ਆਰ ਹੋ ਗਏ। ਬਾਬਾ ਸਾਹਿਬ ਦਾ ਇਤਿਹਾਸ ਪੜ੍ਹ ਕੇ ਦੇਖਿਓ, ਬਾਬਾ ਸਾਹਿਬ ambedkar ਨੂੰ ਕਿਸੇ ਨੇ ਪਾਰਸੀ ਸਰਾਂ ਵਿੱਚ ਕਿਰਾਏ ਤੇ ਰਹਿਣ ਲਈ ਕਮਰਾ ਨਹੀਂ ਦਿੱਤਾ ਸੀ। ਬਾਰਾਂ ਬਾਰਾਂ ਚੌਦਾਂ ਚੌਦਾਂ ਨੰਬਰਾਂ ਤੇ ਫੋਨ ਕਰਨ ਵਾਲਿਓ, ਅੱਗੇ ਪਲੱਸ ਲਾਉਣ ਵਾਲਿਓ, ਤੁਸੀਂ ਕਦੇ ਦਿੱਲੀ ਦੀ ਬੱਸ ਨਹੀਂ ਸੀ ਬਹਿ ਸਕਦੇ ਜੇ ਬਾਬਾ ਸਾਹਿਬ ambedkar ਇਸ ਦੇਸ਼ ਅੰਦਰ ਆ ਕੇ ਸਾਡੇ ਵਾਸਤੇ ਸੰਵਿਧਾਨ ਨਾ ਲਿਖਦੇ, ਸਾਡੇ ਪਾਸਪੋਰਟ ਨਾ ਬਣਦੇ, ਤੇ ਤੁਸੀਂ ਕਦੇ ਵਿਦੇਸ਼ਾਂ ਵਿੱਚ ਨਹੀਂ ਸੀ ਜਾ ਸਕਦੇ। ਆਓ ਜਿੱਥੇ ਇਹਦਾ ਦਿਨ ਮਨਾਉਂਦੇ ਆ, ਉੱਥੇ ਇਹਦੀ ਗੱਲ ਨੂੰ ਮੰਨਣ ਦੀ ਕੋਸ਼ਿਸ਼ ਕਰੀਏ। ਸ਼ਰਕੀ ਲਿਖਦਾ, ਜ਼ਰਾ ਗੌਰ ਕਰਿਓ।